ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਨ ਇਹ ਆਏ, ਤੁਮ ਜੀਓ ਹਜ਼ਾਰੋਂ ਸਾਲ, ਹੈ ਮੇਰੀ ਇਹ ਆਰਜ਼ੂ। ਹੈਪੀ। ਅੱਜ ਬੜਾ ਵਧੀਆ ਡੇ ਹੈ ਜੀ, ਅ, Mohammad Raffi ਜੀ ਦਾ ਬਰਥਡੇ ਹੈ। ਬੜੇ ਵਧੀਆ ਤਰੀਕੇ ਨਾਲ ਇੱਥੇ ਰਵੀ ਸੰਗੀਤ ਮਹਿਲ ਹੈ ਜੋ ਮੋਗੇ ਦਾ ਬਹੁਤ ਫੇਮਸ ਹੈ। ਇਹਨਾਂ ਕੋਲ ਹਰ ਤਰ੍ਹਾਂ ਦੀ ਕਲੈਕਸ਼ਨ ਰੈਡੀ ਹੈ। ਤੁਸੀਂ ਕੋਈ ਵੀ Song ਮੂੰਹੋਂ ਬੋਲੋ, ਉਹ ਨਾਲ ਦੀ ਨਾਲ ਹੀ ਰੈਡੀ ਹੈ। ਔਰ ਚਾਲੀ ਪੰਜਾਹ ਹਜ਼ਾਰ ਪਲੱਸ ਹੀ ਹੋਊਗੀ ਇਹਨਾਂ ਕੋਲ ਜਿਹੜੀ ਕਲੈਕਸ਼ਨ ਹੈਗੀ ਹੈ। ਪੁਰਾਣੇ ਤੋਂ ਪੁਰਾਣੇ ਰਿਕਾਰਡ ਹੈਗੇ ਇਹਨਾਂ ਕੋਲ। ਔਰ ਜੋ ਰਫੀ ਸਾਹਿਬ ਦੇ ਖਾਸ ਫੈਨ ਹੈ, ਇਹ ਬਹੁਤ ਵੱਡੇ ਫੈਨ ਹੈ ਇਹ, ਕਿਉਂਕਿ ਜ਼ਿਆਦਾਤਰ ਇਹ ਰਫੀ ਸਾਹਿਬ ਦੇ ਹੀ ਗਾਣੇ ਸੁਣਦੇ ਆ। ਔਰ ਮੇਰੇ ਕਲਾਸਮੇਟ ਹੈ ਰਵੀ ਮਨੋਚਾ ਜੀ। ਅਤੇ ਇੱਥੇ ਆ ਕੇ ਬੜਾ ਸਕੂਨ ਮਿਲਦਾ ਜਦੋਂ ਇੱਥੇ ਬੈਠ ਜਾਈਦਾ। ਸੁਬਾਹ ਕਈ ਵਾਰ ਅਸੀਂ ਆਉਂਦੇ ਹਾਂ ਔਰ ਸ਼ਾਮ ਨੂੰ ਸਾਨੂੰ ਪਤਾ ਨਹੀਂ ਲੱਗਦਾ ਕਿ ਸ਼ਾਮ ਕਦੋਂ ਹੋ ਗਈ। ਐਸੇ ਐਸੇ ਇੱਥੇ ਕਲੈਕਸ਼ਨ ਹੈਗੀ ਆ, ਬੜਾ ਮਜ਼ਾ ਆਉਂਦਾ ਔਰ ਬੜਾ ਸਕੂਨ ਮਿਲਦਾ ਇੱਥੇ ਆ ਕੇ। ਬਾਕੀ ਅੱਜ ਰਫੀ ਸਾਹਿਬ ਦਾ ਬਰਥਡੇ ਹੈ, ਸਾਰੇ ਰਲ ਕੇ ਸੈਲੀਬ੍ਰੇਟ ਕਰਦੇ ਹਾਂ। ਔਰ ਪਰਮਾਤਮਾ ਰਵੀ ਜੀ ਨੂੰ ਹੋਰ ਅ, ਤਰੱਕੀਆਂ ਦੇਵੇ, ਹੋਰ ਵੀ ਸਾਡੇ ਵਾਸਤੇ ਕਲੈਕਸ਼ਨ ਨਵੀਂ ਨਵੀਂ ਲੈ ਕੇ ਆਉਣ, ਜਿਨ੍ਹਾਂ ਨੂੰ ਸੁਣ ਕੇ ਆਪਾਂ ਨੂੰ ਬੜਾ ਵਧੀਆ ਲੱਗੇ। ਔਰ ਸ਼ਹਿਰ ਦੇ ਵਿੱਚ ਬੜਾ ਫੇਮਸ ਹੈ ਭਾਜੀ ਇਹ ਸੰਗ- ਅ, ਰਵੀ ਸੰਗੀਤ ਮਹਿਲ। ਬੜੀ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਆ ਇਹਨਾਂ ਕੋਲ। ਕਈ ਤਾਂ ਫਿਲਮ ਇੰਡਸਟਰੀ ਦੇ ਲੋਕ ਇੱਥੇ ਆਉਂਦੇ ਆ, ਜਿਨ੍ਹਾਂ ਨੂੰ ਪੁਰਾਣੀਆਂ ਕੋਈ ਚੀਜ਼ਾਂ ਚਾਹੀਦੀਆਂ, ਉਹ ਸਾਰੀਆਂ ਇਹਨਾਂ ਕੋਲ ਅਵੇਲੇਬਲ ਹੈ। ਅਤੇ ਬੜਾ ਮਜ਼ਾ ਆਉਂਦਾ ਇੱਥੇ ਆ ਕੇ। ਤੋ ਸਾਰਿਆਂ ਨੂੰ ਇੱਕ ਵਾਰੀ ਫਿਰ ਧੰਨਵਾਦ ਹੈ ਜੀ। ਔਰ ਸਾਰੇ ਆਪਾਂ ਰਲ ਕੇ ਬ- ਰਫੀ ਸਾਹਿਬ ਦਾ ਬਰਥਡੇ ਸੈਲੀਬ੍ਰੇਟ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਅੱਜ ਰਫੀ ਜੀ ਦਾ ਸੌਵਾਂ ਜਨਮ ਦਿਨ ਮਨਾ ਰਹੇ ਹਾਂ ਔਰ ਸਪੈਸ਼ਲੀ ਇੱਥੇ ਰਵੀ ਸੰਗੀਤ ਮਹਿਲ, ਮੋਗੇ ਦੀ ਸ਼ਾਨ ਜਿਹੜੇ ਹੈ, ਰਵੀ ਸੰਗੀਤ ਮਹਿਲ ਦੇ ਵਿੱਚ ਆ ਕੇ ਸਾਨੂੰ ਇਸ ਤਰ੍ਹਾਂ ਲੱਗਦਾ ਜਦੋਂ ਅਸੀਂ ਇੱਥੇ ਆ ਕੇ ਗੀਤ ਸੁਣਦੇ ਹਾਂ ਕਿ ਬਸ ਪੁਰਾਣੀ ਦੁਨੀਆ ਦੇ ਵਿੱਚ ਹੀ ਗੁਆਚ ਜਾਂਦੇ ਹਾਂ। ਇੱਕ ਹੋਰ ਗੱਲ, ਅੱਜ ਦਾ ਰਫੀ ਜੀ ਦਾ ਜਨਮ ਦਿਨ ਹੈ ਔਰ ਅੱਜ ਹੀ ਸਾਡਾ ਮੇਰੀ ਸਰਕਾਰੀ ਜੋਬ ਵੀ ਜਿਹੜੀ ਹੈ ਚੌਵੀ ਦਸੰਬਰ ਨੂੰ ਹੀ ਸ਼ੁਰੂ ਹੋਈ ਸੀ ਦੋ ਹਜ਼ਾਰ ਇੱਕ ਦੇ ਵਿੱਚ ਔਰ ਇਹਦੇ ਵੀ ਅੱਜ ਬਾਈ ਸਾਲ ਪੂਰੇ ਹੋ ਗਏ ਆ। ਇਹ ਦਿਨ ਜਨਮ ਦਿਨ ਵਾਲਾ ਤਾਂ ਮੈਨੂੰ ਸਪੈਸ਼ਲੀ ਯਾਦ ਰਹਿੰਦਾ ਇਸ ਕਰਕੇ ਕਿਉਂਕਿ ਨਾਲੇ ਜੋਬ ਸ਼ੁਰੂ ਹੋਈ ਸੀ, ਨਾਲੇ ਸਾਡੇ ਮਤਲਬ ਖਾਸ ਤੌਰ 'ਤੇ ਜਿਹੜੇ ਕਿ ਕਹਿ ਸਕਦੇ ਕਿ ਸਾਡੇ ਗੁਰੂ ਹੀ ਆ ਇਹ, ਕਿਉਂਕਿ ਅਸੀਂ ਬੜੇ ਮਤਲਬ ਜਨਮ ਤੋਂ ਹੀ ਇਹਨਾਂ ਤੋਂ ਸੁਣਦੇ ਆ ਰਹੇ ਹਾਂ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਰਵੀ ਜੀ ਦੇ ਨਾਲ ਮੇਲ ਜੋਲ ਹੋਇਆ, ਸਾਨੂੰ ਪਤਾ ਲੱਗਿਆ ਕਿ ਇੱਥੇ ਇਹਨਾਂ ਕੋਲੇ ਸੰਗੀਤ ਦਾ ਭੰਡਾਰ ਹੈ। ਤਕਰੀਬਨ ਬਾਈ ਹਜ਼ਾਰ ਕੈਸਟਾਂ ਜਿਹੜੀਆਂ ਇਹਨਾਂ ਦੇ ਇਸ ਸੰਗੀਤ ਮਹਿਲ ਦੇ ਵਿੱਚ ਪਾਈਆਂ ਜਾ ਰਹੀਆਂ ਅਤੇ ਉਹ ਔਰ ਇੱਥੇ ਆ ਕੇ ਸਾਨੂੰ ਇਹ ਲੱਗਦਾ ਕਿ ਜਿਹੜਾ ਵੀ ਤੁਸੀਂ ਪੁਰਾਣਾ ਗੀਤ ਵੀ ਸੁਣਨਾ ਹੋਵੇ, ਉਹ ਇੱਥੇ ਸਾਡੇ ਸਾਹਮਣੇ ਹਾਜ਼ਰ ਹੋ ਜਾਂਦਾ।
ਤੇ ਸਾਨੂੰ ਮਤਲਬ ਇੱਕ ਤਰ੍ਹਾਂ ਦਾ ਰੂਹ ਦਾ ਸਕੂਨ ਮਿਲਦਾ ਇੱਥੇ ਆ ਕੇ, ਬੜੀ ਖੁਸ਼ੀ ਹੁੰਦੀ ਹੈ। ਜਦੋਂ ਵੀ ਮੇਰੇ ਕੋਲੇ ਟਾਈਮ ਹੁੰਦਾ, ਮੈਂ ਜ਼ਰੂਰ ਇਹਨਾਂ ਨੂੰ ਫੋਨ ਕਰਕੇ ਪੁੱਛਦਾ ਕਿ ਹਾਂਜੀ, ਆਪਾਂ ਕੋਈ ਅੱਜ ਸੰਗੀਤ ਦੀ ਮਹਿਫਲ ਲਗਾਈਏ। ਪਰਸੋਂ ਚੌਥੇ ਇਹਨਾਂ ਨੇ ਗੱਲ ਕੀਤੀ ਕਿ ਆਪਾਂ ਰਫੀ ਜੀ ਦਾ ਜਿਹੜਾ ਜਨਮ ਦਿਨ ਮਨਾਉਣਾ, ਤੇ ਮੈਂ ਕਿਹਾ ਜ਼ਰੂਰ ਆਪਾਂ ਮੋਗੇ ਵੀ ਕੋਈ ਇਸ ਤਰ੍ਹਾਂ ਦੀ ਸ਼ੁਰੂਆਤ ਕਰੀਏ ਕਿ ਆਪਾਂ ਹਰ ਵਾਰੀ ਇਹਨਾਂ ਦਾ ਜਨਮ ਦਿਨ ਮਨਾਇਆ ਕਰੀਏ ਮੋਗੇ। ਤੇ ਅੱਜ ਸਾਨੂੰ ਇਹ ਪਹਿਲਾ ਹੀ ਮੌਕਾ ਮਿਲ ਰਿਹਾ ਨਾਲ ਇਹਨਾਂ ਦੇ ਜਨਮ ਦਿਨ ਮਨਾਉਣ ਦਾ, ਸਾਨੂੰ ਬੜੀ ਖੁਸ਼ੀ ਹੋ ਰਹੀ।
ਹਾਂਜੀ, ਆਪਣੇ ਗੁਰੂ ਜੀ ਨੇ, ਮੈਂ ਉਹਨਾਂ ਦਾ ਲੱਖ ਲੱਖ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਮੈਨੂੰ ਮੌਕਾ, ਇੱਕ ਸੇਵਾ ਮੈਨੂੰ ਮਿਲੀ ਮੁਹੰਮਦ ਰਫੀ ਸਾਹਿਬ ਜੀ ਦੁਆਰੇ, ਅਤੇ ਦਿਲੋਂ ਖੁਸ਼ੀ ਹੈ। ਚੌਵੀ ਬਾਰਾਂ ਚੌਵੀ ਨੂੰ ਇਹਨਾਂ ਦਾ ਜਨਮ ਹੋਇਆ ਖੁਸ਼ ਸੁਲਤਾਨ ਸਿੰਘ ਅੰਮ੍ਰਿਤਸਰ ਵਿਖੇ, ਅਤੇ ਅੱਜ ਨੜਿਨਵੇਂ ਸਾਲ ਪੂਰੇ ਹੋ ਗਏ। ਖੁਸ਼ੀ ਦੀ ਗੱਲ ਇਹ ਹੈ, ਇੱਕ ਸਾਨੂੰ ਮੌਕਾ ਮਿਲਿਆ ਜਿਹੜਾ ਕਿ ਮੋਗੇ ਵਿੱਚ ਮੋਗਾ ਸੰਗੀਤ ਰਵੀ ਸੰਗੀਤ ਮਹਿਲ ਨੂੰ ਇੱਕ ਮੌਕਾ ਮਿਲਿਆ, ਇੱਕ ਸ਼ਹਿਰ ਦਾ ਮਾਣ ਹੈ ਜਿਹੜਾ ਕਿ ਆਪਣੇ ਸ਼ਹਿਰ ਦੇ ਵਿੱਚ ਆਪਾਂ ਮੁਹੰਮਦ ਰਫੀ ਸਾਹਿਬ ਜੀ ਦੀ ਸ਼ਾਮ ਵੇਖਣ ਦਾ ਮੌਕਾ ਮਿਲ ਰਿਹਾ ਸਾਰਿਆਂ ਨੂੰ। ਮੇਰੇ ਕੋਲ ਕਾਫੀ ਸਾਰੀ ਕਲੈਕਸ਼ਨ, ਮੈਨੂੰ ਆਪ ਨੂੰ ਨਹੀਂ ਪਤਾ ਇੰਨੀ ਜ਼ਿਆਦਾ ਮੇਰੇ ਕੋਲ ਹੈ, ਪਰ ਲੇਕਿਨ ਅਣਗਿਣਤ ਹਜ਼ਾਰਾਂ ਹੀ ਕੈਸਟਾਂ ਨੇ, ਕੈ ਰਿਕਾਰਡ ਨੇ, ਪੰਜਾਬੀ ਰਿਕਾਰਡ, ਪੱਥਰ record, V C R cassette, C D cassette, Blu-ray disc, ਬਹੁਤ ਕੁਛ ਹਾਜ਼ਰ ਹੈ।
ਤੇ ਕਦੋਂ ਤੋਂ ਤੁਸੀਂ ਇਹਨੂੰ ਆਪਰੇਟ ਕਰ ਰਹੇ ਹੋ?
ਮੈਨੂੰ ਚਾਲੀ ਸਾਲ ਹੋ ਗਏ ਜੀ ਆਪਰੇਟ ਕਰਦੇ ਨੂੰ ਜੀ।
ਚਾਲੀ ਸਾਲ ਤੋਂ ਅ, ਇਹਨੂੰ ਤੁਸੀਂ ਕਰ ਰਹੇ ਹੋ।
ਹਾਂਜੀ।
ਔਰ ਡੇ ਬਾਈ ਡੇ ਕਾਫੀ ਮੂਵਮੈਂਟ ਵੱਧ ਰਹੀ ਹੈ ਜੀ ਲੋਕਾਂ ਦੀ।
ਇਹ ਇਹ ਪ੍ਰੇਮ ਹੈ ਜੀ।
ਆਮ ਲੋਕਾਂ ਨੂੰ ਤੁਸੀਂ ਕੀ ਕਹੋਗੇ ਅੱਜ ਜਨਮ ਦਿਨ ਦੇ ਉੱਪਰ ਉਹਨਾਂ ਦੇ?
ਵੀ ਕਿੰਨੇ ਆ, ਹਰ ਕੋਈ ਸੰਗੀਤ ਦਾ ਦੀਵਾਨਾ, ਅੱਜ ਸੰਗੀਤ ਰੁੱਖਾ ਹੋ ਗਈ ਚੁੱਕਿਆ ਜੀ। ਇੱਕ ਇਹਨਾਂ ਦੀ ਬਦੌਲਤ ਸਾਨੂੰ ਮਿਲ ਰਿਹਾ, ਸੰਗੀਤ ਸੁਣਨ ਨੂੰ ਮਿਲਿਆ, ਅਤੇ ਅੱਜ ਇਹੀ ਸੰਗੀਤ ਹੀ ਸਾਰੇ ਜਗ੍ਹਾ ਚੱਲ ਰਿਹਾ, ਰੀਮੇਕ ਹੋ ਹੋ ਕੇ ਰਿਮਿਕਸ ਹੋ ਕੇ ਚੱਲ ਰਿਹਾ, ਰੀਮੇਕ ਹੋ ਜਾਂਦੇ ਨੇ, ਪਰ ਲੇਕਿਨ ਸੰਗੀਤ ਉਹੀ ਪੁਰਾਣਾ ਹੀ ਚੱਲ ਰਿਹਾ ਜੀ। ਜੇ ਇਹਦੇ ਗੱਲਬਾਤ ਹੈਗੀ ਹੈ, ਕੋਈ ਦਮ ਹੈ ਤਾਂ ਇਹ ਚੱਲ ਰਿਹਾ।